ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਅੱਜ ਦੇ ਵਲੌਗ ਵਿੱਚ ਇੱਥੇ ਹੋ ਗਿਆ ਜੀ ਮਾਰਨਿੰਗ ਦਾ ਟਾਈਮ ਤੇ ਸਵੇਰ ਦੇ ਵੱਜ ਚੁੱਕੇ ਆ ਪੂਰੇ ਸਾਢੇ ਪੰਜ ਹੋ ਚੁੱਕੇ ਆ ਤੇ ਅਜੇ ਤਾਂ ਵੈਸੇ ਹਨੇਰਾ ਜਿਹਾ ਹੀ ਸੀਗਾ। ਤੇ ਅੱਜ ਬਸ ਜੀ ਆਪਾਂ ਛੇਤੀ ਛੇਤੀ ਸਾਰਾ ਆਪਣਾ ਕੰਮ ਕਰਨ ਲੱਗ ਗਏ ਸੀਗੇ। ਅੱਜ ਨਾ ਕੱਪੜੇ ਕਾਫੀ ਜ਼ਿਆਦੇ ਸੀਗੇ ਤੇ ਇਸ ਕਰਕੇ ਮੈਂ ਤੜਕੇ ਤੜਕੇ ਉੱਠ ਪਈ ਸੀਗੀ। ਪਹਿਲਾਂ ਮੈਂ ਚਾਹ ਪਾਣੀ ਬਣਾ ਲਿਆ। ਅੱਜ ਮੈਂ ਸਾਢੇ ਕੁ ਚਾਰ ਵਜੇ ਉੱਠ ਪਈ ਸੀ ਤੇ ਉਸ ਤੋਂ ਬਾਅਦ ਮੈਂ ਨਹਾ ਧੋ ਕੇ ਚਾਹ ਪਾਣੀ ਬਣਾ ਕੇ ਚਾਹ ਪੀ ਕੇ, ਤੁਹਾਨੂੰ ਪਤਾ ਕਿ ਚਾਹ ਪੀਣ ਤੋਂ ਬਗੈਰ ਤਾਂ ਕੋਈ ਵੀ ਕੰਮ ਹੁੰਦਾ ਨਹੀਂ ਗਾ, ਤੇ ਇਸ ਕਰਕੇ ਪਹਿਲਾਂ ਸਭ ਤੋਂ ਮੈਂ ਚਾਹ ਪਾਣੀ ਪੀ ਲਿਆ ਸੀਗਾ, ਆਟਾ ਊਟਾ ਗੁੰਨ ਲਿਆ ਸੀਗਾ। ਹੋਰ ਵੀ ਜਿਵੇਂ ਨਿੱਕੇ ਨਿੱਕੇ ਕੰਮ ਹੁੰਦੇ ਨਾ ਸਵੇਰ ਦੇ ਰਸੋਈ ਵਾਲੇ, ਤੇ ਸਾਰੇ ਮੈਂ ਕਰ ਲਏ ਸੀਗੇ। ਤੇ ਇੱਥੇ ਫਿਰ ਨਾ ਆਪਣੇ ਕੱਪੜੇ ਸੁੱਕਣੇ ਪਾਉਣ ਵਾਲੇ ਸੀਗੇ ਤੇ ਮੈਂ ਧੋ ਕੇ ਤਾਂ ਪਹਿਲਾਂ ਹੀ ਰੱਖ ਲਏ ਸੀਗੇ, ਨਾਲ ਨਾਲ ਹੀ ਗਾਲੀ ਜਾਂਦੀ ਸੀਗੀ। ਤੇ ਫਿਰ ਮੈਂ ਸੋਚਿਆ ਹੁਣ ਪਹਿਲਾਂ ਸੁੱਕਣੇ ਜਿਹੇ ਪਾ ਦਿੰਦੇ, ਇੰਨਾ ਛੇਤੀ ਛੇਤੀ ਸਾਰੇ ਸੁੱਕ ਜਾਣਗੇ। ਤੇ ਫਿਰ ਇਹ ਆ ਕਿ ਬਾਅਦ ਵਿੱਚ ਨਾ ਮਨਕੀਰਤ ਨੇ ਸਕੂਲ ਜਾਣਾ ਹੁੰਦਾ ਵਾ ਤੇ ਫਿਰ ਉਹਨੂੰ ਉਠਾਉਣਾ ਉਠਾਉਣਾ ਹੁੰਦਾ, ਫਿਰ ਟਾਈਮ ਬੜਾ ਲੱਗ ਜਾਂਦਾ ਵਾ। ਤੁਹਾਨੂੰ ਪਤਾ ਕਿ ਬੱਚੇ ਤਾਂ ਮਸਾਂ ਹੀ ਉੱਠਦੇ ਆ ਇਸ ਵੇਲੇ। ਤੇ ਮੈਂ ਨਾ ਇੱਥੇ ਪਹਿਲਾਂ ਸਭ ਤੋਂ ਕੱਪੜੇ ਜੀ ਆਪਣੇ ਸੁੱਕਣੇ ਪਾਉਣ ਲੱਗ ਪਈ ਸੀਗੀ। ਕੱਪੜੇ ਨਾ ਮੈਂ ਕੱਲ੍ਹ ਤਾਂ ਮੈਂ ਧੋਤੇ ਸੀਗੇ, ਪਰ ਪਤਾ ਨਹੀਂ ਕੀ ਇੱਕਦਮ ਅੱਜ ਕੱਲ੍ਹ ਨਾ ਗਰਮੀ 'ਚ ਕਿ ਜ਼ਿਆਦਾ ਲਾਉਂਦੇ, ਮਤਲਬ ਕਿ ਬੱਚੇ ਆ ਕਿ ਵਾਰੀ ਵਾਰੀ ਲਾਹ ਲੈਂਦੇ ਆ, ਜਦੋਂ ਇਹਨੂੰ ਪਸੀਨਾ ਜਿਹਾ ਆਉਂਦਾ। ਫਿਰ ਮਤਲਬ ਕਿ ਪਹਿਲਾਂ ਤਾਂ ਜਿਵੇਂ ਸਵੇਰੇ ਇੱਕ ਵਾਰੀ ਵਰਦੀ ਪਾਈ ਦੀ ਆ, ਫਿਰ ਗਿਆਰਾਂ ਵਜੇ ਫਿਰ ਨਵਾ ਕੇ ਕੱਪੜੇ ਪਾਉਣੇ ਆ, ਫਿਰ ਦੋ ਵਜੇ ਜਦੋਂ ਉੱਠਦੇ ਆ ਸੁੱਤੇ ਉਦੋਂ ਫਿਰ ਨਵਾਉਣਾ ਪੈਂਦਾ ਵਾ, ਤੇ ਸ਼ਾਮ ਨੂੰ ਫਿਰ ਆਪਾਂ ਗੁਰਦੁਆਰੇ ਸਾਹਿਬ ਜਾਣਾ ਹੁੰਦਾ, ਉਦੋਂ ਫਿਰ ਬੱਚਿਆਂ ਨੂੰ ਨਵਾਉਣਾ ਪੈਂਦਾ। ਉੱਥੋਂ ਵੀ ਮਤਲਬ ਕਿ ਗੁਰਦੁਆਰੇ ਵੀ ਆਉਂਦੇ ਆਉਂਦੇ ਨਾ ਸਾਰੇ ਕੱਪੜੇ ਉਹਨਾਂ ਦੇ ਮੁੜ ਕੇ ਨਾ ਮਤਲਬ ਕਿ ਨਾ ਸਮੈਲ ਜਿਹੀ ਮਾਰਨ ਲੱਗ ਜਾਂਦੇ। ਇੱਕ ਇਹ ਬੱਚਿਆਂ ਦਾ ਹੁੰਦਾ ਕਿ ਰਾਹ ਦੇ ਵਿੱਚ ਗੰਦੀ ਪੱਲੀ ਚੀਜ਼ ਨੂੰ ਇਹਨਾਂ ਨੇ ਹੱਥ ਲਾਉਂਦੇ ਆਉਂਦਾ ਹੋਣਾ। ਗੁਰਦੁਆਰਾ ਨਾ ਥੋੜ੍ਹਾ ਦੂਰ ਆ ਆਪਣੇ, ਤੇ ਉੱਥੋਂ ਆਉਂਦੇ ਆਉਂਦੇ ਨਾ ਮਤਲਬ ਕਿ ਨਾ ਦਾ ਤਾਂ ਇਹ ਕੰਮ ਕਿਸੇ ਨਾ ਕਿਸੇ ਚੀਜ਼ ਨੂੰ ਹੱਥ ਲਾਉਂਦੇ ਕਿਤੇ ਡਿੱਗ ਗਏ ਜਾਂ ਕਿਵੇਂ, ਤੇ ਕੱਪੜੇ ਬੜੇ ਖਰਾਬ ਕਰਦੀ ਆ ਦਿਲਨਾਜ਼। ਤੇ ਇਸ ਕਰਕੇ ਨਾ ਤੇ ਉਹਦੇ ਕੱਪੜੇ ਕਾਫੀ ਹੋ ਜਾਂਦੇ। ਵੈਸੇ ਮੇਰੇ ਤਾਂ ਆਪਦੇ ਖੁਦ ਦੇ ਦੋ ਤਿੰਨ ਸੂਟ ਇੱਕ ਦਿਨ ਦੇ ਹੋ ਜਾਂਦੇ ਆ, ਤੇ ਉਹ ਫਿਰ ਮੈਂ ਕਿ ਇੰਨਾ ਕੁ ਚਲੋ ਭਾਵੇਂ ਗਾਲਣੇ ਤਾਂ ਮਾੜੇ ਮਾੜੇ ਹੁੰਦੇ ਆ ਸਰਫ ਵਿੱਚੋਂ, ਤੇ ਪਰ ਤੁਹਾਨੂੰ ਪਤਾ ਕਿ ਜੁੜਦੇ ਜੁੜਦੇ ਕਿੰਨੇ ਜੁੜ ਜਾਂਦੇ ਆ ਕੱਪੜੇ। ਤੇ ਵੈਸੇ ਇਹ ਆ ਕਿ ਕਈ ਵਾਰ ਤਾਂ ਮੈਂ ਚਲੋ ਵੀ ਜਦੋਂ ਵਿਹਲੀ ਹੋਵਾਂ ਉਦੋਂ ਆਪਦੇ ਕੱਪੜੇ ਗਾਲ ਹੀ ਲੈਂਦੀ ਹੁੰਦੀ ਹਾਂ, ਤੇ ਪਰ ਫਿਰ ਵੀ ਆ ਕਿੰਨੇ ਮਤਲਬ ਕਿ ਖਲਾਰਾ ਜਿਹਾ ਪੈ ਜਾਂਦਾ। ਇੱਧਰ ਜੀ ਇਹ ਕੱਪੜੇ ਰਾਤ ਨਾ ਮੈਂ ਤਕਾਲੀਨ ਜੀ ਧੋਤੇ ਸੀਗੇ ਤੇ ਇੱਥੇ ਖਲਾਰਾ ਜਿਹਾ ਪਿਆ ਹੋਇਆ ਸੀ ਬੈੱਡ 'ਤੇ। ਰਾਤ ਨਾ ਮੈਂ ਵੈਸੇ ਮਤਲਬ ਕਿ ਨਾ ਮਨ ਜਿਹਾ ਨਹੀਂ ਕੀਤਾ ਸੀਗਾ ਕੱਪੜੇ ਕੱਪੜੇ ਇਕੱਠੇ ਕਰਨ ਨੂੰ। ਹੋਰ ਵੈਸੇ ਇਹ ਕਿ ਰਾਤ ਨੂੰ ਆਪਾਂ ਜਿਵੇਂ ਖਲਾਰਾ ਪਿਆ ਨਾ ਸਾਰਾ ਇਕੱਠਾ ਕੁੱਠਾ ਕਰ ਲਈਏ ਨਾ, ਤੇ ਇਹ ਆ ਕਿ ਦਿਨ ਅਰਮਾਨ ਨਾਲ ਬਸ ਬੋਕਰੀ ਫੇਰਨੀ ਹੁੰਦੀ ਆ। ਜਿਵੇਂ ਵਰਦੀ ਰਾਤ ਨੂੰ ਬੱਚਿਆਂ ਦੀ ਪ੍ਰੈਸ ਕਰ ਲਈ, ਕੱਪੜੇ ਜਿਹੜੇ ਖਿਲਰੇ ਆ ਆਪਾਂ ਉਹ ਇਕੱਠੇ ਕਰ ਲਏ, ਤੇ ਹੋਰ ਜਿਵੇਂ ਨਿੱਕਾ ਮੋਟਾ ਆਪਣੀ ਜਿਵੇਂ ਬੱਚੇ ਬਾਜ਼ੀਆਂ ਖਿਲਾਰ ਦਿੰਦੇ ਆ ਹੈ ਨਾ, ਤੇ ਉਹ ਸਾਰਾ ਇਕੱਠੇ ਕੁੱਠੇ ਕਰਕੇ ਰੱਖ ਲਈਏ ਨਾ, ਤੇ ਫਿਰ ਇਹ ਆ ਕਿ ਦੂਜਾ ਸਵੇਰੇ ਇੰਨਾ ਖਲਾਰਾ ਨਹੀਂ ਪੈਂਦਾ ਗਾ। ਤੇ ਜਦੋਂ ਮੈਂ ਰਾਤ ਨਹੀਂ ਕਰਦੀ ਕਿ ਸਵੇਰੇ ਇੱਧਰ ਦੇਖੋ ਜੀ ਫਿਰ ਨਾ ਬੜਾ ਹੀ ਜ਼ਿਆਦਾ ਖਲਾਰਾ ਸੀਗਾ। ਤੇ ਅੱਜ ਤਾਂ ਨਾ ਮੈਂ ਕੱਪੜੇ ਮੈਂ ਕਿ ਤੈਅ ਨਹੀਂ ਸੀ ਲਾਏ, ਮੈਂ ਉਂਝ ਹੀ ਇਕੱਠੇ ਜਿਹੇ ਕਰਕੇ ਨਾ ਤੇ ਇੱਕ ਜਗ੍ਹਾ 'ਤੇ ਰੱਖ ਲਏ। ਫਿਰ ਮੈਂ ਸੋਚਿਆ ਜਦੋਂ ਮੈਂ ਦਸ ਕੁ ਵਜੇ ਫਰੀ ਹੋਵਾਂਗੀ ਤੇ ਉਦੋਂ ਮੈਂ ਸਾਰੇ ਮਿਲ ਕੇ ਕੱਪੜੇ ਆਪਦੇ ਤੈਅ ਲਾ ਕੇ ਰੱਖ ਲਾਂਗੀ। ਤੇ ਇੱਥੇ ਇਸ ਕਮਰੇ ਵਿੱਚ ਬਸ ਜਿੰਨਾ ਵੀ ਆਪਾਂ ਕੱਪੜਾ, ਕਿਸੇ ਦਾ ਵੀ ਕੱਪੜਾ ਹੋਵੇ, ਉਹ ਇੱਧਰ ਜਿਵੇਂ ਆਪਣੇ ਬੈੱਡ ਦੇ ਉੱਪਰ ਹੀ ਕੱਪੜੇ ਲਾ ਕੇ ਰੱਖਣੇ ਹੁੰਦੇ, ਇੱਧਰ ਹੀ ਸਾਰਿਆਂ ਦੇ ਕੱਪੜੇ ਟੰਗ ਦੇਣੇ ਹੁੰਦੇ ਆ, ਤੈਅ ਲਾ ਕੇ ਰੱਖਣੇ ਬੱਚਿਆਂ ਦੇ, ਪ੍ਰੈਸ ਵਾਲਾ ਟੇਬਲ ਉਹਦੇ 'ਚ ਰੱਖ ਦੇਣਾ ਹੁੰਦਾ ਵਾ। ਤੇ ਇੱਥੇ ਬਸ ਜੀ ਮੈਂ ਲੱਗ ਪਈ ਸੀ ਝਾੜੂ ਲਾਉਣ, ਤੇ ਆਪਣੀ ਦਰਾਣੀ ਵੀ ਅੱਜ ਆ ਚੁੱਕੀ ਆ।
ਚਲੋ ਜੀ, ਅੱਜ ਆਪਣਾ ਕੰਮ ਥੋੜ੍ਹਾ ਵੈਸੇ ਚਲੋ ਵੀ ਰੋਟੀ ਪਾਣੀ ਦਾ ਘੱਟ ਜਾਣਾ ਸੀਗਾ, ਉਹ ਰਸੋਈ ਦਾ ਇਹ ਕਰ ਲੈਂਦੀ ਆ, ਫਿਰ ਮੈਂ ਬਾਹਰ ਦਾ ਕਰ ਲੈਂਦੀ ਹੁੰਦੀ ਹਾਂ। ਅਤੇ ਤਾਂ ਕਰਕੇ ਇਹ ਕਿ ਕੰਮ ਥੋੜ੍ਹਾ ਛੇਤੀ ਛੇਤੀ ਸਾਰਾ ਆਪਣਾ ਨਿਬੜ ਜਾਂਦਾ। ਅਤੇ ਮੈਂ ਨਾ ਪਹਿਲਾਂ ਅੱਜ ਸਭ ਤੋਂ ਬਸ ਆਪਦਾ ਨਾ ਸਵੇਰੇ ਪਹਿਲਾਂ ਉੱਠ ਕੇ ਕੰਮ ਆਉਣ ਦਵਾ ਦਵ ਸ਼ੁਰੂ ਕੀਤਾ। ਮੈਨੂੰ ਇਹ ਸੀ ਕਿ ਮੈਂ ਛੇਤੀ ਛੇਤੀ ਸਾਰਾ ਕੰਮ ਕਰਕੇ ਫ੍ਰੀ ਹੋ ਜਾਵਾਂ। ਅਤੇ ਵੈਸੇ ਇਹ ਹੁੰਦਾ ਕਿ ਜਦੋਂ ਆਪਾਂ ਇਕੱਲੇ ਹੋਈਦਾ ਨਾ, ਤਾਂ ਉਦੋਂ ਇਹ ਹੁੰਦਾ ਕਿ ਬੜੀ ਛੇਤੀ ਆਪਾਂ ਸਾਰਾ ਕੰਮ ਕਰ ਲਈਦਾ। ਮੈਂ ਮਤਲਬ ਕਿ ਉਹ ਜਦੋਂ ਗਈ ਸੀ ਨਾ, ਮੈਂ ਸਾਢੇ ਕੁ ਨੌ ਵਜੇ, ਦਸ ਵਜੇ ਬਿਲਕੁਲ ਐਂ ਸਾਰੇ ਕੰਮ ਕਰਕੇ ਫ੍ਰੀ ਹੋ ਜਾਂਦੀ ਹੁੰਦੀ ਸੀ। ਮੈਂ ਰੋਟੀ ਪਾਣੀ ਦਾ ਵੀ ਕਰਨਾ, ਸਵੇਰੇ ਬਾਹਰ ਅੰਦਰ ਦਾ ਵੀ ਕਰਨਾ ਅਤੇ ਸਾਰਾ ਹੀ ਕਰਕੇ ਫ੍ਰੀ ਹੋ ਜਾਣਾ। ਅਤੇ ਪਰ ਇਹ ਕਿ ਮੈਂ ਤਾਂ ਨਾ ਵੀਡੀਓ ਨਹੀਂ ਸੀ ਬਣਦੀ ਜਦੋਂ ਉਹ ਹੈ ਨਹੀਂ ਸੀ। ਫਿਰ ਮੈਂ ਕਿ ਇਕੱਲੇ ਬੰਦੇ ਦਾ ਇਹ ਹੁੰਦਾ ਕਿ ਛੇਤੀ ਛੇਤੀ ਸਾਰਾ ਕੰਮ ਕਰੋ, ਛੇਤੀ ਛੇਤੀ ਖਤਮ ਹੋ ਜਾਵੇ। ਅਤੇ ਜਦੋਂ ਆਪਾਂ ਵੀਡੀਓ ਚੱਕਰ ਵਿੱਚ ਪਾ ਲਈਏ, ਮੱਲੋ ਮੱਲੀ ਕਿ ਉਹ ਮਤਲਬ ਕਿ ਪੰਜ ਜਾਂ ਦਸ ਮਿੰਟ ਕੰਮ ਨਾ ਮਤਲਬ ਕਿ ਅਗਾਂਹ ਵੱਧ ਹੀ ਜਾਂਦਾ ਵਾ, ਜਦੋਂ ਵੀਡੀਓ ਦੇ ਆਪਾਂ ਚੱਕਰ ਵਿੱਚ ਪੈ ਜਾਂਦੇ ਹਾਂ। ਅਤੇ ਇੱਥੇ ਜੀ ਮੈਂ ਨਾ ਅੱਜ ਨਾਲ ਨਾਲ ਚਲੋ ਵੀਡੀਓ ਬਣਾਈ ਗਈ ਸੀ। ਮੈਨੂੰ ਇਹ ਸੀ ਵੀ ਚਲੋ ਰਸੋਈ ਦਾ ਤਾਂ ਸਾਰਾ ਉਹਨਾਂ ਨੇ ਕਰ ਹੀ ਲੈਣਾ, ਮੈਨੂੰ ਤਾਂ ਜਿਹੜਾ ਨਿੱਕਾ ਮੋਟਾ ਮੇਰਾ ਕੰਮ ਸੀ ਮੈਂ ਕਰ ਆਈ ਸੀਗੀ। ਬਾਕੀ ਰੋਟੀ ਪਾਣੀ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਆ ਅਤੇ ਉਹ ਫਿਰ ਇੰਨਾ ਸਾਂਭ ਲੈਂਦੀ ਆ ਵਧੀਆ। ਅਤੇ ਮੈਂ ਫਿਰ ਬਸ ਆਪਦਾ ਇੰਨਾ ਕੁ ਕੰਮ ਬਾਹਰੋਂ, ਜਿਵੇਂ ਝਾੜੂ ਪੋਚੇ ਦਾ ਹੋ ਗਿਆ, ਕੱਪੜੇ ਕੁਪੜੇ ਧੋਣੇ, ਬਾਥਰੂਮ ਧੋਣੇ ਅਤੇ ਜਿਵੇਂ ਵਾਟਰ ਕੂਲਰ ਪਾਣੀ ਪੂਣੀ ਭਰਨਾ ਹੁੰਦਾ ਵਾ, ਅਤੇ ਉਹ ਸਾਰਾ ਭਰ ਭੁਰ ਕੇ ਰੱਖ ਲੈਂਦੀ ਹੁੰਦੀ ਹਾਂ। ਫਿਰ ਮੈਂ ਜ਼ਿਆਦਾ ਨਹੀਂ ਮਤਲਬ ਕਿ ਬਾਹਰ ਦਾ ਕੰਮ ਕਰਦੀ ਹੁੰਦੀ। ਅਤੇ ਇੱਥੇ ਮੈਂ ਬਸ ਜੀ ਦਵਾ ਦਵਾ ਦੇ ਨਾ ਬੋਕਰ ਬੁੱਕਰ ਫੇਰਨ ਲੱਗ ਪਈ। ਮੈਂ ਟਾਈਮ ਵੇਖਣ ਡਈ ਸੀ, ਮਨਕੀਰਤ ਦੇ ਨਾ ਬਸ ਉੱਠਣ ਦਾ ਟਾਈਮ ਹੋ ਚੱਲਿਆ ਸੀ, ਛੇ ਪੂਰੇ ਹੋ ਗਏ ਸੀਗੇ। ਛੇ ਵੱਜ ਕੇ ਪੰਦਰਾਂ ਕੁ ਮਿੰਟਾਂ 'ਤੇ ਮੈਂ ਉਹਨੂੰ ਉਠਾ ਦਿੰਦੀ ਹਾਂ। ਮੈਂ ਕਿ ਡੇਲੀ ਮੈਂ ਕਿ ਟਾਈਮ ਰੱਖਿਆ ਹੁੰਦਾ ਕਿ ਇਸ ਕੁ ਟਾਈਮ 'ਤੇ ਆਪਾਂ ਉਠਾ ਦਈਦਾ ਛੇ ਕੁ ਪੰਦਰਾਂ 'ਤੇ। ਅਤੇ ਇਹ ਆ ਕਿ ਮਤਲਬ ਕਿ ਪੰਦਰਾਂ ਮਿੰਟ ਤਾਂ ਨਹਾਉਣ ਧੋਣ 'ਤੇ ਲਾ ਦਿੰਦੀ ਆ, ਉੱਠਦੀ ਮਸਾਂ ਵਾ। ਅਤੇ ਦਿਲਨਾਜ ਤਾਂ ਬੜੀ ਫੁਰਤੀ ਵਾਲੀ, ਜਦੋਂ ਇਹਨੂੰ ਕਿਤੇ ਨਹਾਉਣ ਦਾ ਨਾਂ ਲੈ ਦਿਓ ਨਾ, ਭਾਵੇਂ ਸੁੱਤੀ ਪਈ ਰਾਤ ਦੇ ਬਾਰਾਂ ਹੀ ਵਜੇ ਨਾ, ਤੁਸੀਂ ਦਿਲਨਾਜ ਨੂੰ ਕਹਿ ਦਿਓ ਨਾ ਕਿ ਆਪਾਂ ਨਹਾਉਣ ਜਾਣਾ, ਉਹਨੇ ਉਦੋਂ ਹੀ ਉੱਠ ਕੇ ਬਹਿ ਜਾਣਾ ਹੁੰਦਾ ਕਿ ਮੈਂ ਤਾਂ ਨਹਾਉਣਾ ਵਾ। ਅਤੇ ਮਨਕੀਰਤ ਦਾ ਸੁਭਾਅ ਇਵੇਂ ਦਾ ਕਿ ਜੇ ਉਹਨੂੰ ਮੰਨ ਲਓ ਕਹਿ ਦਈਏ ਆਪਾਂ, ਉਹਨੇ ਸਗੋਂ ਕੰਬਲ ਦੇ ਵਿੱਚ ਵੜ ਜਾਣਾ ਕਿ ਨਹੀਂ ਮੈਂ ਨਹੀਂ ਨਹਾਉਣਾ। ਉਹ ਨਹਾਉਣ ਤੋਂ ਬਹੁਤ ਚਾਲੂ ਆ ਅਤੇ ਦਿਲਨਾਜ ਬਹੁਤ ਸ਼ੌਂਕ ਨਾਲ ਨਹਾਉਂਦੀ ਆ। ਕਿ ਆਪਦਾ ਆਪਦਾ ਹਰੇਕ ਬੱਚੇ ਦਾ ਸੁਭਾਅ ਹੁੰਦਾ ਜੀ। ਇੱਥੇ ਜੀ ਆਪਾਂ ਆ ਕੇ ਸਵੇਰ ਆਪਣੇ ਕਮਰੇ ਪੋਚਾ ਵੀ ਲਾਉਣ ਵਾਲਾ ਰਹਿ ਗਿਆ ਸੀਗਾ। ਮੈਨੂੰ ਇਹ ਸੀ ਵੀ ਬਸ ਛੇਤੀ ਛੇਤੀ ਸਾਰਾ ਆਪਣਾ ਪੋਚੇ ਪਾਚੇ ਦਾ ਵੀ ਕੰਮ ਨਿਬੜ ਜੇ ਅਤੇ ਇਹਨਾਂ ਨਿਬੜ ਜੇ ਜਾਊਗਾ ਕੰਮ ਤਾਂ ਥੋੜ੍ਹਾ ਸੌਖਾ ਹੋ ਜਾਂਦਾ। ਬਾਅਦ ਵਿੱਚ ਵੀ ਕਰਨਾ ਹੁੰਦਾ, ਫਿਰ ਬੱਚਿਆਂ ਨੂੰ ਤੋਰਨ ਲੱਗੇ ਨਾ ਪੂਰਾ ਘੰਟਾ ਲੱਗ ਜਾਂਦਾ ਵਾ। ਅਤੇ ਫਿਰ ਨਾ ਉਹ ਬਾਅਦ ਵਿੱਚ ਜਿੱਥੇ ਕੰਮ ਪਿਆ ਪਿਆ ਰਹਿੰਦਾ, ਫਿਰ ਉਹਨੇ ਤੁਰਨ 'ਤੇ ਝੱਟ ਪੱਟ ਲਾ ਦੇਣਾ ਹੁੰਦਾ, ਰੋਟੀ ਰਾਟੀ ਪਕਾਉਣੀ, ਸਿਰ ਸੁਰ ਵਾਹੁਣਾ ਹੁੰਦਾ ਅਤੇ ਕਿੰਨਾ ਟਾਈਮ ਲੱਗ ਜਾਂਦਾ ਐਵੇਂ ਕਰਕੇ। ਅਤੇ ਮੈਂ ਇਹ ਸੀ ਵੀ ਮੈਂ ਨਾ ਦੂਜਾ ਰਾਤ ਆਪਦਾ ਰੂਮ ਤਾਂ ਮੈਂ ਜੀ ਰਾਤ ਹੀ ਸਾਫ਼ ਕਰ ਲਿਆ। ਫਿਰ ਨਾ ਇਸ ਵੇਲੇ ਉੱਠਦੇ ਨਹੀਂ ਗੇ ਅਤੇ ਇਹਨਾਂ ਪਾਪਾ ਦਾ ਵੀ ਇਹ ਹੁੰਦਾ ਕਿ ਇਹਨਾਂ ਨੇ ਮਤਲਬ ਕਿ ਸੱਤ ਕੁ ਵਜੇ ਤੋਂ ਪਹਿਲਾਂ ਕਮਰੇ 'ਚ ਬਾਹਰ ਨਹੀਂ ਆਉਣਾ ਹੁੰਦਾ ਗਾ। ਅਤੇ ਮੈਨੂੰ ਇਹ ਹੁੰਦਾ ਵੀ ਐਵੇਂ ਨਾ ਮਤਲਬ ਕਿ ਕੰਮ ਉਹ ਰਹਿ ਜਾਂਦਾ ਵਾ। ਇੱਥੇ ਮਨਕੀਰਤ ਉੱਠ ਕੇ ਆ ਗਈ ਸੀ, ਇਹ ਰਾਤ ਚਾਚੀ ਨਾਲ ਸੁੱਤੀ ਸੀਗੀ। ਮਨਕੀਰਤ ਸਭ ਤੋਂ ਪਹਿਲਾਂ ਉੱਠ ਕੇ ਹਾ ਕਰਦੀ ਹੁੰਦੀ ਆ। ਅਤੇ ਇੱਧਰ ਜੀ ਮੈਨੂੰ ਆਖਿਆ ਸੀ, ਮੈਂ ਕਿਹਾ ਪੁੱਤ ਤੁਸੀਂ ਨਹਾਓ, ਮੈਂ ਚਿਰ ਪੋਚਾ ਲਾ ਲੈਂਦੀ ਹਾਂ। ਅਤੇ ਮਨਕੀਰਤ ਬਸ ਜੀ ਨਹਾਉਣ ਚੱਲੀ ਸੀਗੀ ਅਤੇ ਮੈਂ ਛੇਤੀ ਛੇਤੀ ਸਾਰਾ ਪੋਚਾ ਲਾ ਲਿਆ। ਆਪਦੇ ਕਮਰੇ 'ਤੇ ਮੈਂ ਰਾਤ ਹੀ ਸਫਾਈ ਕਰ ਦਿੱਤੀ ਸੀਗੀ, ਜਿਵੇਂ ਮਤਲਬ ਕਿ ਨਾ ਬੈੱਡ ਦੀ ਚਾਦਰ ਚੂਦਰ ਅੱਜ ਬਦਲਣ ਵਾਲੀ ਸੀਗੀ। ਅਤੇ ਉਹ ਨਾ ਮਤਲਬ ਦਿਲਨਾਜ ਨਾ ਨੰਗੇ ਪੈਰੀ ਰਹਿੰਦੀ ਆ, ਇਹ ਨਾ ਚੱਪਲਾਂ ਨਹੀਂ ਪਾਉਂਦੀ ਗੀ। ਬੜਾ ਮੈਂ ਕਿ ਇਹਨੂੰ ਸਮਝਾਓ ਨਾ, ਪਰ ਇਹ ਆਖੇ ਨਹੀਂ ਲੱਗਦੀ ਗੀ। ਅਤੇ ਇਸ ਕਰਕੇ ਨਾ ਅਤੇ ਉਹ ਚਾਦਰ ਬੜੀ ਗੰਦੀ ਜਿਹੀ ਹੋ ਜਾਂਦੀ। ਮੈਂ ਮਤਲਬ ਕਿ ਹਫ਼ਤੇ ਕੁ ਬਾਅਦ ਫਿਰ ਮੈਨੂੰ ਚਾਦਰ ਉਹ ਨਾ ਬਦਲਣੀ ਪੈਂਦੀ ਆ। ਅਤੇ ਮੈਂ ਰਾਤ ਹੀ ਬਦਲ ਲਈ ਸੀ। ਉਹਦੇ ਟੋਟਾ ਜਿਹੜੀ ਝਾੜਨ ਵਾਲੀ ਸੀ, ਆਪਣੇ ਸ਼ੋਕੇਸ ਜਿਹਾ ਛੋਟਾ ਜਿਹਾ ਬਣਿਆ ਹੋਇਆ ਕਮਰੇ ਵਿੱਚ, ਅਤੇ ਉਹ ਵੀ ਮੈਂ ਰਾਤ ਹੀ ਸਾਫ਼ ਕਰ ਲਿਆ ਸੀਗਾ।
ਅਤੇ ਜਿਵੇਂ ਕਿ ਹੋਰ ਨਿੱਕੀ ਮੋਟੀ ਝਾੜ ਪੂੰਝ ਰਾਤ ਹੀ ਮੈਂ ਸਾਰੀ ਆਪਦੇ ਕਮਰੇ 'ਚ ਕਰਕੇ ਮੈਂ ਰਾਤ ਹੀ ਪੋਚਾ ਵੀ ਲਾ ਦਿੱਤਾ ਸੀਗਾ। ਮੈਨੂੰ ਇਹ ਸੀ ਮੈਨੂੰ ਦਿਨੇ ਨਾ ਲਾਉਣਾ ਪਊਗਾ, ਅਤੇ ਇਸ ਕਰਕੇ ਮੈਂ ਰਾਤ ਹੀ ਸਾਰਾ ਕਮਰਾ ਉਹ ਸਾਰਾ ਸਾਫ਼ ਕੀਤਾ ਸੀਗਾ। ਹੌਲੀ ਹੌਲੀ ਹੁਣ ਜੀ ਇਹ ਕਿ ਸਾਰੇ ਇੱਕ ਵਾਰੀ ਕਮਰੇ ਸਾਫ਼ ਕਰਨੇ ਪੈਣੇ ਆ, ਕਿਉਂਕਿ ਘੱਟਾ ਮਿੱਟੀ ਬਹੁਤ ਜ਼ਿਆਦਾ ਹੋ ਜਾਂਦਾ ਵਾ। ਅਤੇ ਫਿਰ ਇਹ ਆ ਕਿ ਆਪਾਂ ਜੀ ਝੋਨੇ ਤੋਂ ਬਾਅਦ ਸਾਰੀ ਵੱਡੀ ਜਿਹੜੀ ਸਫਾਈ ਹੁੰਦੀ ਹੈ, ਝੋਨਾ ਮਤਲਬ ਕਿ ਜਦੋਂ ਸਾਂਭਿਆ ਜਾਊਗਾ ਨਾ, ਉਸ ਤੋਂ ਬਾਅਦ ਆਪਾਂ ਜਿਹੜੀ ਵੱਡੀ ਸਫਾਈ ਉਦੋਂ ਬਾਅਦ 'ਚ ਕਰਾਂਗੇ। ਅਤੇ ਇਹ ਆ ਕਿ ਮੰਨ ਲਓ ਕਿ ਪਹਿਲਾਂ ਆਪਾਂ ਕਰ ਵੀ ਲਈਏ ਨਾ, ਫਿਰ ਝੋਨਾ ਝਾਨਾ ਆਉਂਦਾ ਹੁੰਦਾ ਵਾ, ਫਿਰ ਘਰੇ ਜਦੋਂ ਲਿਆਉਂਦੇ ਟਰਾਲੀ ਨਾਲ ਲਾਹੁੰਦੇ ਆ ਨਾ, ਫਿਰ ਮਤਲਬ ਕਿ ਘੱਟਾ ਬੜਾ ਉੱਡਦਾ ਵਾ। ਫਿਰ ਇਹ ਕਿ ਦੀਵਾਲੀ ਤੱਕ ਫਿਰ ਓਨਾ ਹੀ ਗੰਦਾ ਜਿਹਾ ਹੋ ਜਾਂਦਾ। ਇਸ ਕਰਕੇ ਨਾ ਜ਼ਿਆਦਾ ਡੂੰਘੀ ਆਪਾਂ ਸਫਾਈ ਨਹੀਂ ਕੀਤੀ ਅਜੇ, ਅਤੇ ਥੋੜ੍ਹੀ ਥੋੜ੍ਹੀ ਕਰਕੇ, ਜਿਵੇਂ ਇੱਕ ਦਿਨ ਮੈਂ ਪਹਿਲਾਂ ਰਸੋਈ ਕਰ ਲਈ ਸੀ, ਤਿੰਨ ਚਾਰ ਦਿਨ ਹੋ ਗਏ ਉਸ ਦਿਨ, ਅਤੇ ਹੁਣ ਮੈਂ ਆਪਣਾ ਰੂਮ ਕਰ ਲਿਆ ਵਾ। ਹੁਣ ਬਸ ਮੰਮੀ ਹੋਣਾਂ ਵਾਲਾ ਰਹਿ ਗਿਆ ਉਹ ਸਾਫ਼ ਕਰਨ ਵਾਲਾ, ਅਤੇ ਉਹ ਆਪਾਂ ਕਰ ਲੈਣਾ ਬਸ। ਕਿਸ ਦਿਨ ਪ੍ਰਭ ਨੇ ਆਪਣਾ ਉਹ ਰੂਮ ਸਾਫ਼ ਕਰਨਾ, ਆਪਾਂ ਹੈਲਪ ਕਰਵਾ ਦੇਵਾਂਗੇ। ਅਤੇ ਬਸ ਇਸੇ ਤਰ੍ਹਾਂ ਜੀ ਆਪਾਂ ਨਿੱਕੀ ਨਿੱਕੀ ਸਫਾਈ ਕਰਦੇ ਰਹੀਦਾ ਵਾ। ਅਤੇ ਬਸ ਜੀ ਇੱਥੇ ਹਿੰਮਤ ਸਿੰਘ ਵੀ ਉੱਠ ਪਿਆ ਸੀਗਾ, ਅਤੇ ਤੁਹਾਨੂੰ ਪਤਾ ਕਿ ਬੱਚਿਆਂ ਨੂੰ ਤਾਂ ਉੱਠਦਿਆਂ ਨਾ ਹੁੰਦਾ ਕਿ ਬਾਹਰ ਲੈ ਕੇ ਜਾਵੇ ਕੋਈ ਨਾ ਕੋਈ। ਨਿੱਕੇ ਬੱਚਿਆਂ ਨੂੰ ਬੜਾ ਹੁੰਦਾ ਸ਼ੌਂਕ ਵੀ ਬਾਹਰ ਜਾਣਾ ਵਾ ਜਾਂ ਖੇਡਣਾ ਮੱਲਣਾ ਹੁੰਦਾ ਉਹਨਾਂ ਨੇ ਬਾਹਰ। ਅਤੇ ਬਸ ਜੀ ਦਿਲਨਾਜ ਹੋਣੀ ਤਾਂ ਇਹ ਹੈ ਕਿ ਚਲ ਵੀ ਆਪਦਾ ਤੁਰ ਫਿਰ ਲੈਂਦੇ ਆ, ਕਿ ਜਿੱਥੇ ਜਾਣਾ ਹੁੰਦਾ ਚਲੇ ਜਾਂਦੇ, ਜਿਹੜੀ ਚੀਜ਼ ਫੜਨੀ ਹੁੰਦੀ ਫੜ ਲੈਂਦੇ ਆ। ਅਤੇ ਜਿਵੇਂ ਹਿੰਮਤ ਆ, ਉਹ ਨਿੱਕਾ ਅਜੇ ਵਿਚਾਰਾ, ਅਤੇ ਉਹਨੂੰ ਬੜਾ ਹੁੰਦਾ ਕਿ ਮੈਨੂੰ ਚੁੱਕ ਕੇ ਕੋਈ ਬਾਹਰ ਲੈ ਕੇ ਜਾਵੇ, ਕੋਈ ਮੋਟਰਸਾਈਕਲ 'ਤੇ ਲੈ ਕੇ ਜਾਵੇ, ਅਤੇ ਬੱਚਿਆਂ ਨੂੰ ਚਾਅ ਜਿਹਾ ਹੀ ਹੁੰਦਾ ਵਾ ਜੀ। ਹਾਂਜੀ, ਅਤੇ ਜੋ ਵੀ ਆਪਣੇ ਚੈਨਲ 'ਤੇ ਨਵੇਂ ਆ ਜੀ, ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਿਓ ਜੀ। ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਆ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਇੱਥੇ ਜੀ ਬਸ ਮੈਂ ਪੋਚਾ ਪਾਚਾ ਲਾ ਲਿਆ ਸੀ, ਰਸੋਈ 'ਚ ਵੀ ਲਾ ਲਿਆ ਸੀਗਾ, ਅਤੇ ਹੁਣ ਬਸ ਜੀ ਆਪਣੇ ਇੱਧਰ ਨਾ ਕੱਪੜੇ ਸੁੱਕਣੇ ਪਾਉਣ ਵਾਲੇ ਰਹਿ ਗਏ ਸੀਗੇ, ਮੈਂ ਥੋੜ੍ਹੀ ਜਿਹੀ ਗਾਲ ਲੈ ਆਈ ਸੀਗੀ। ਅਤੇ ਇੱਧਰ ਜੀ ਬਸ ਬੈੱਡ ਦੀਆਂ ਚਾਦਰਾਂ ਚੂਦਰਾਂ ਰਹਿ ਗਈਆਂ ਸੀਗੀਆਂ, ਮੱਕੀ ਹੁਣ ਮੱਕੀ ਇਹ ਨਾ ਧੋ ਕੱਲ੍ਹ ਲਾਹ ਲੂ ਲਈਆਂ, ਰਾਤ ਮੈਂ ਬਦਲਣੀਆਂ ਸੀਗੀਆਂ ਚਾਦਰਾਂ। ਅਤੇ ਮੈਨੂੰ ਇਹ ਸੀ ਮੈਂ ਤਾਂ ਹੀ ਰਾਤ ਬਦਲ ਦਿੱਤੀਆਂ, ਮੈਨੂੰ ਇਹ ਸੀ ਵੀ ਦਿਨੇ ਨਾ ਫਿਰ ਮੱਕੀ ਕਈ ਨਾ ਕੋਈ ਕੋਈ ਨਾ ਕੋਈ ਬੈਠਾ ਹੁੰਦਾ ਉੱਥੇ, ਅਤੇ ਫਿਰ ਝਾੜਨ ਪੂੰਝਣ ਦਾ ਥੋੜ੍ਹਾ ਬੈੱਡ ਨੂੰ ਔਖਾ ਹੋ ਜਾਂਦਾ ਵਾ। ਅਤੇ ਅੱਜ ਤਾਂ ਕੱਪੜੇ ਇੰਨੇ ਹੋ ਗਏ ਸੀ ਨਾ, ਮੱਕੀ ਹੇਠਾਂ ਉੱਤੇ ਇੱਕ ਦੂਜੇ ਸਾਰੇ ਕੱਪੜੇ ਪਾਉਣੇ ਪਏ ਸੁੱਕਣੇ, ਅਤੇ ਮੱਕੀ ਦੋਵੇਂ ਤਣੀਆਂ ਉੱਪਰ ਮੱਕੀ ਭਰ ਜੇ ਗਈਆਂ ਸੀ। ਮੈਂ ਕਿਹਾ ਕਈ ਵਾਰ ਪਤਾ ਨਹੀਂ ਕੀ ਕੱਪੜੇ ਧੋਂਦੇ ਵੀ ਰਹੀਦਾ, ਫਿਰ ਵੀ ਇੱਕਦਮ ਜ਼ਿਆਦਾ ਹੋ ਜਾਂਦੇ ਆ। ਅਤੇ ਬਾਕੀ ਜਿੱਦਣ ਐਵੇਂ ਆਪਾਂ ਸਫਾਈ ਨਿੱਕੀ ਮੋਟੀ ਕਰਦੇ ਹਾਂ, ਉਦੋਂ ਤਾਂ ਸਗੋਂ ਜ਼ਿਆਦਾ ਮਤਲਬ ਕਿ ਕੱਪੜੇ ਕੁੱਪੜੇ ਹੋ ਜਾਂਦੇ ਆ। ਅਤੇ ਇੱਥੇ ਜੀ ਬੈੱਡ ਦੀਆਂ ਚਾਦਰਾਂ ਸੀ, ਫਿਰ ਮੈਂ ਹੇਠਾਂ ਉੱਪਰ ਹੀ ਇੱਕ ਦੂਜੇ ਦੇ ਕਰਕੇ ਉੱਤੇ ਪਾ ਦਿੱਤੀਆਂ ਸੀਗੀਆਂ ਸੁੱਕਣੇ। ਅਤੇ ਬਸ ਆਪਣੇ ਵਿਹੜੇ ਵਿੱਚ ਬੋਕਰ ਰਹਿ ਗਈ ਸੀਗੀ ਫੇਰਨ ਵਾਲੀ। ਫਿਰ ਮੈਂ ਸੋਚਿਆ ਪਹਿਲਾਂ ਨਾ ਮੱਕੀ ਮਸ਼ੀਨ ਦਾ ਕੰਮ ਖਤਮ ਕਰ ਲੈਂਦੇ। ਬਾਥਰੂਮ ਵੀ ਇੱਧਰ ਜੀ ਮੈਂ ਧੋ ਦਿੱਤੇ ਸੀਗੇ ਅਤੇ ਧੋ ਧਾ ਕੇ ਵਧੀਆ ਜੀ ਆਪਾਂ ਸਾਫ਼ ਕਰ ਲਏ ਸੀਗੇ। ਇੱਧਰ ਜੀ ਇਹ ਦੇਖੋ ਨੀਚੇ ਨਾ ਬੜਾ ਖਲਾਰਾ ਪਿਆ ਹੋਇਆ ਵਾ, ਅਤੇ ਮਤਲਬ ਪੂਰੇ ਪੱਤੇ ਹੀ ਪੱਤੇ ਖਿਲਰੇ ਪਏ ਸੀਗੇ ਨੀਚੇ। ਅਤੇ ਮੈਨੂੰ ਇਹ ਸੀ ਮੈਂ ਕਿਹਾ ਕੱਪੜਿਆਂ ਦਾ ਇੱਕ ਸਾਈਡ 'ਤੇ ਕੰਮ ਜਿਹਾ ਹੋ ਜਾਊਗਾ, ਚਲੋ ਅੰਦਰਾਂ ਦਾ ਵੀ ਸਾਰਾ ਕੰਮ ਨਿਬੜ ਗਿਆ ਸੀ। ਬਾਕੀ ਇਹ ਕਿ ਆਪਣੇ ਨਾ ਜ਼ਿਆਦਾ ਇੱਥੇ ਗੈਲਰੀ ਵਿੱਚ ਹੀ ਬੈਠਦੇ ਆ, ਅਤੇ ਉੱਥੇ ਮੈਂ ਪੋਚਾ ਪਾਚਾ ਲਾ ਆਈ ਸੀ, ਵਧੀਆ ਸਾਫ਼ ਕਰ ਆਈ ਸੀਗੀ। ਅਤੇ ਹੁਣ ਜੀ ਬਸ ਆਪਣਾ ਕੱਪੜੇ ਧੋ ਕੇ ਬਾਅਦ 'ਚ ਵਿਹੜੇ 'ਚ ਬੋਕਰ ਫੇਰ ਲੈਂਦੇ ਹਾਂ, ਹੋਰ ਜਿਵੇਂ ਕੰਮ ਕੁੰਮ ਕਰਨ ਵਾਲਾ ਉਹ ਕਰ ਲਵਾਂਗੇ। ਇਸੇ ਤਰ੍ਹਾਂ ਜੀ ਅੱਜ ਦਾ ਆਪਣਾ ਵਲੋਗ ਸੀਗਾ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੇਗਾ ਆਪਣਾ ਵਲੋਗ। ਬਾਕੀ thank you ਜੀ, ਤੁਸੀਂ ਆਪਣੇ ਵਲੋਗ ਨਾਲ ਇੰਨੇ ਟਾਈਮ ਵਾਸਤੇ ਜੁੜੇ।